ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅੱਜ ਕੱਲ੍ਹ ਦੁਨੀਆ ਦੇ ਲੋਕ ਭੂਤ ਪ੍ਰੇਤਾਂ, ਜਾਦੂ ਟੂਣੇ, ਕੀਤਾ ਕਰਾਇਆ, ਦੁੱਖਾਂ ਰੋਗਾਂ ਤੋਂ ਬਹੁਤ ਪਰੇਸ਼ਾਨ ਨੇ। ਇਹਨਾਂ ਦੁੱਖਾਂ ਰੋਗਾਂ ਨੂੰ ਆਪਾਂ ਹੁਣ ਠੀਕ ਕਿਵੇਂ ਕਰੀਏ, ਇਹਨਾਂ ਤੋਂ ਛੁਟਕਾਰਾ ਕਿਵੇਂ ਦਵਾਈਏ, ਜਾਂ ਭੂਤ ਪ੍ਰੇਤ ਜਿਹੜੇ ਨੇ ਬਣਦੇ ਕੌਣ ਨੇ ਅਤੇ ਦੁੱਖ ਰੋਗ ਕਿਉਂ ਆਉਂਦੇ ਨੇ, ਇਹਨਾਂ ਤੋਂ ਨਿਜਾਤ ਕਿੱਦਾਂ ਹੋਣੀ ਆ? ਇਹ ਬਹੁਤ ਸਾਰੇ ਸਵਾਲ ਜਿਹੜੇ ਨੇ ਮਨੁੱਖ ਦੇ ਮਨ ਵਿੱਚ ਆਉਂਦੇ ਨੇ। ਜਿਹੜੇ ਹੁਣ ਭੂਤ ਪ੍ਰੇਤ ਨੇ, ਭੂਤ ਪ੍ਰੇਤਾਂ ਦੀ ਜੂਨੀ ਵਿੱਚ ਉਹ ਪੈਂਦੇ ਨੇ ਜਿਹੜੇ ਲੋਕ ਆਤਮ ਹੱਤਿਆ ਕਰਦੇ ਨੇ, ਜਾਂ ਕਈ ਬੀਬੀਆਂ ਜੋ ਬ ਬੱਚੇ ਦੇ ਜਨਮ ਹੋਣ 'ਤੇ ਮਰ ਜਾਂਦੀਆਂ ਨੇ, ਉਹਨਾਂ ਦੀ ਸੁਤਾ ਹੁੰਦੀ ਆ ਬੱਚੇ ਦੇ ਵਿੱਚ, ਉਹ ਸੂਕਰ ਮਗਰਾਹ 'ਚ ਜਾਂਦੀਆਂ ਨੇ। ਜਿਹੜੇ ਆਤਮ ਹੱਤਿਆ ਕਰ ਲੈਂਦੇ ਨੇ ਉਹ ਪ੍ਰੇਤ ਦੀ ਜੂਨੀ ਵਿੱਚ ਜਾਂਦੇ ਨੇ, ਭੂਤਾਂ ਦੀ ਜੂਨੀ ਵਿੱਚ ਜਾਂਦੇ ਨੇ, ਜਿਹੜੇ ਫਿਰ ਉਹ ਪਰਿਵਾਰ ਦੇ ਮੈਂਬਰਾਂ ਨੂੰ ਬਹੁਤ ਤੰਗ ਕਰਦੇ ਨੇ ਪ੍ਰੇਤ ਦੀ ਜੂਨੀ ਵਿੱਚ ਜਾ ਕੇ। ਹੁਣ ਇਹਨਾਂ ਤੋਂ ਛੁਟਕਾਰਾ ਪਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ। ਇਹਨਾਂ ਤੋਂ ਛੁਟਕਾਰਾ ਕੋਈ ਪੂਰਨ ਸੰਤ ਬ੍ਰਹਮ ਗਿਆਨੀ ਹੀ ਪਾ ਸਕਦਾ। ਹਾਂ, ਆਪਾਂ ਇੱਕ ਭੂਤ ਦੀ ਮੁਕਤੀ ਬਾਰੇ ਆਪਾਂ ਸੁਣਦੇ ਹਾਂ। ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਉਹ ਪ੍ਰੇਤ ਦੀ ਮੁਕਤੀ ਕੀਤੀ ਸੀਗੀ, ਜਿਹਨੂੰ ਜੂਨ ਤੋਂ ਮੁਕਤ ਕੀਤਾ ਸੀਗਾ। ਅਤੇ ਉਸ ਪ੍ਰੇਤ ਦੀ ਮੁਕਤੀ ਤੋਂ ਬਾਅਦ ਕੋਈ ਵੀ ਸੰਤ ਐਸਾ ਨਹੀਂ ਦੇਖਿਆ ਜਿਹਨੇ ਪ੍ਰੇਤਾਂ ਦੀ ਜੂਨ ਨੂੰ ਮੁਕਤੀ ਦਵਾਈ ਹੋਵੇ। ਬਹੁਤ ਸਾਰੇ ਪਰਿਵਾਰ ਜਿਹੜੇ ਨੇ ਇਹਨੇ ਸੰਤਾਂ ਦੇ ਕੋਲੇ ਆਉਂਦੇ ਨੇ ਵੀ ਸਾਨੂੰ ਘਰ ਦੇ ਸਾਡੇ ਘਰ ਦੇ ਵਿੱਚ ਕੋਈ ਚੀਜ਼ ਹੈ ਜਿਹੜੀ ਸਾਨੂੰ ਦਬਾਅ ਪਾਉਂਦੀ ਹੈ, ਜਿਹੜੇ ਸਾਡਾ ਨੁਕਸਾਨ ਕਰਦੀ ਹੈ, ਤੁਸੀਂ ਉਹਨਾਂ ਤੋਂ ਸਾਨੂੰ ਮੁਕਤੀ ਦਿਲਾਓ।
ਅਤੇ ਜਿਹੜੇ ਉਹ ਸੰਤ ਨੇ ਜਾਂ ਬਾਬੇ ਨੇ, ਕਈ ਭੂਤ ਪ੍ਰੇਤ ਕੱਢਣ ਵਾਲੇ ਨੇ, ਕੋਈ ਤਾਂਤਰਿਕ ਨੇ, ਇਹਨਾਂ ਸਾਰਿਆਂ ਦੇ ਵਿੱਚ ਹੀ ਜਿਹੜੇ ਨੇ ਲੋਕ ਉਲਝੇ ਫਿਰਦੇ ਨੇ। ਜਿਹੜੇ ਹੁਣ ਸੰਤਾਂ ਕੋਲ ਜਾਂਦੇ ਨੇ, ਉਹ ਕਹਿੰਦੇ ਨੇ ਤੁਸੀਂ ਆਪਦੇ ਘਰ ਨੂੰ ਪਵਿੱਤਰ ਕਰਨ ਵਾਸਤੇ ਅਖੰਡ ਪਾਠ ਕਰਾਓ, ਕੋਈ ਕਹਿੰਦਾ ਸਹਿਜ ਪਾਠ ਕਰਾਓ। ਅਤੇ ਜਦੋਂ ਉਹਨਾਂ ਦੀ ਇਹਨਾਂ ਤੋਂ ਮੁਕਤੀ ਨਹੀਂ ਮਿਲਦੀ, ਉਹਨਾਂ ਨੂੰ ਬਿਮਾਰੀਆਂ ਤੋਂ, ਉਹ ਭੂਤ ਪ੍ਰੇਤਾਂ ਤੋਂ ਨਿਜਾਤ ਨਹੀਂ ਮਿਲਦੀ, ਫਿਰ ਉਹ ਕਹਿੰਦੇ ਨੇ ਐਂ ਕਰੋ, ਤੁਸੀਂ ਸੰਪਟ ਪਾਠ ਕਰਾਓ। ਸੰਪਟ ਪਾਠ ਦਾ ਖਰਚ ਬਹੁਤ ਜ਼ਿਆਦਾ ਹੋ ਜਾਂਦਾ, ਲੱਖਾਂ ਰੁਪਈਏ 'ਚ ਹੋ ਜਾਂਦਾ। ਪਰ ਫਿਰ ਵੀ ਕਈ ਲੋਕ ਕਰਾ ਸਕਦੇ ਨੇ, ਉਹ ਕਰਾਉਂਦੇ ਨੇ, ਪਰ ਉਹਨਾਂ ਨੂੰ ਇਹਨਾਂ ਤੋਂ ਮੁਕਤੀ ਨਹੀਂ ਮਿਲੀ। ਜਦੋਂ ਮੁਕਤੀ ਨਾ ਮਿਲੇ, ਫਿਰ ਉਹਨਾਂ ਸੰਤਾਂ ਕੋਲੇ ਜਾਂਦੇ ਨੇ, ਕਹਿੰਦੇ ਤੁਸੀਂ ਤਾਂ ਕਹਿੰਦੇ ਸਾਨੂੰ ਇੱਥੋਂ ਮੁਕਤੀ ਮਿਲੂ, ਸਾਨੂੰ ਤਾਂ ਫਿਰ ਉਹ ਤੰਗ ਕਰਦੇ ਨੇ। ਅਤੇ ਫਿਰ ਜਿਹੜੇ ਸੰਤ ਨੇ ਉਹ ਇਹ ਕਹਿੰਦੇ ਨੇ ਵੀ ਅਸੀਂ ਤਾਂ ਪਾਠ ਬੜੀ ਸ਼ੁੱਧਤਾ ਨਾਲ ਕੀਤਾ ਸੀ, ਤੁਹਾਡੇ 'ਚ ਕੋਈ ਕਮੀ ਰਹਿ ਗਈ ਹੋਣੀ ਹੈ ਜਿਹੜਾ ਇਹ ਤੁਹਾਨੂੰ ਦੁਬਾਰਾ ਤੰਗ ਕਰਦੇ ਨੇ ਆ ਕੇ। ਹੁਣ ਜੇ ਸੰਤ ਬਣ ਕੇ ਆਪਾਂ ਸਿਰਫ ਪਾਠ ਦੇ ਨਾਲ ਹੀ ਮੁਕਤੀ ਕਰਨੀ ਹੁੰਦੀ, ਫਿਰ ਤਾਂ ਮੁਕਤੀ ਹੋ ਜਾਂਦੀ। ਗੁਰਦੁਆਰਿਆਂ ਵਿੱਚ ਵੀ ਉਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੇ ਡੇਰਿਆਂ ਵਿੱਚ ਨੇ। ਪਾਠ ਇੱਥੇ ਵੀ ਪਾਠੀ ਕਰਦੇ ਨੇ ਅਤੇ ਉਹਨਾਂ ਕੋਲ ਵੀ ਜਾ ਕੇ ਪਾਠ ਹੀ ਕਰਾਉਣਾ ਹੁੰਦਾ ਹੈ, ਸਾਰੇ ਵਿਅਕਤੀ ਹੋਈ। ਪਰ ਫਿਰ ਵੀ ਲੋਕ ਭਟਕਦੇ ਫਿਰਦੇ ਨੇ ਇਹਨਾਂ ਗੱਲਾਂ ਨਾਲ। ਇਹਨਾਂ ਜਿਹੜੀਆਂ ਚੀਜ਼ਾਂ ਤੋਂ ਜਿਹੜਾ ਮੁਕਤੀ ਦਵਾ ਸਕਦਾ, ਉਹ ਸਿਰਫ ਪੂਰਨ ਸੰਤ ਬ੍ਰਹਮ ਗਿਆਨੀ, ਜਿਹੜਾ ਪਰਮਾਤਮਾ ਦਾ ਜਨ ਬਣਿਆ ਹੋਇਆ, ਜਿਹਨੇ ਗੁਰੂ ਗ੍ਰੰਥ ਸਾਹਿਬ ਚੋਂ ਸੇਧ ਲੈ ਕੇ ਉਸ ਨੂੰ ਸਿਮਰ ਕੇ ਪਾ ਲਿਆ, ਪਰਮਾਤਮਾ ਨੂੰ ਪਾ ਲਿਆ। ਉਹ ਕਹਿੰਦਾ ਡਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਗ੍ਰੰਥ ਸਾਹਿਬ ਨੂੰ ਇਕੱਲੇ ਮੱਥੇ ਟੇਕਣ ਨਾਲ ਆਪਣਾ ਕੁਛ ਨਹੀਂ ਬਣਨਾ, ਜਿੰਨੀ ਦੇਰ ਉਹਦੇ ਵਿੱਚ ਜੋ ਸ਼ਬਦ ਲਿਖਿਆ, ਜੋ ਸਿੱਖਿਆ ਦਿੱਤੀ ਹੈ, ਆਪਾਂ ਉਸ ਨੂੰ ਨਾ ਮੰਨੀਏ। ਉਹ ਮੰਨਣੀ ਕਿਹਨੇ ਆ? ਜਿਹਦੇ ਧੁਰ ਤੋਂ ਲਿਖੀ ਹੋਈ ਆ। ਜਿਨ ਮਸਤਕ ਧੁਰ ਹਰਿ ਲਿਖਿਆ ਤਿਨ ਸਤਿਗੁਰੂ ਮਿਲਿਆ ਰਾਮ ਰਾਜੀ। ਉਹਨੂੰ ਗੁਰੂ ਦੀ ਪ੍ਰਾਪਤੀ ਹੋਣੀ ਆ, ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ ਆ। ਹੁਣ ਉਹ ਸੰਤ ਬ੍ਰਹਮ ਗਿਆਨੀ ਜਿਹੜਾ, ਉਹ ਇਹਨਾਂ ਚੀਜ਼ਾਂ ਤੋਂ ਮੁਕਤ ਕਰਾ ਸਕਦਾ ਆਪਣਾ।
ਅਸੀਂ ਉਹਨਾਂ ਦੇ ਨਾਲ ਕਈ ਥਾਵਾਂ 'ਤੇ ਕਈ ਘਰਾਂ ਵਿੱਚ ਜਾ ਕੇ ਦੇਖਿਆ ਵਾ, ਜਿਨ੍ਹਾਂ ਦੇ ਘਰਾਂ ਵਿੱਚ ਭੂਤ ਪ੍ਰੇਤਾਂ ਦਾ ਵਾਸਾ ਸੀ, ਉਹਨਾਂ ਨੂੰ ਬਹੁਤ ਤੰਗ ਕਰਦੇ ਸੀ। ਉਹ ਹੁਣ ਇਹਨਾਂ ਭੂਤਾਂ ਪ੍ਰੇਤਾਂ ਤੋਂ ਮੁਕਤ ਨੇ, ਉਹ ਬਹੁਤ ਖੁਸ਼ ਪਰਿਵਾਰ ਨੇ ਹੁਣ ਜਿਹੜੇ ਰਹਿ ਰਹੇ ਨੇ। ਕਈ ਜਗਿਆਸੂ ਆਉਂਦੇ ਨੇ ਵੀ ਅਸੀਂ ਲੱਖਾਂ ਰੁਪਈਏ ਖਰਚ ਕਰਤੇ, ਪਰ ਸਾਡਾ ਫਿਰ ਵੀ ਭਲਾ ਨਹੀਂ ਹੋਇਆ, ਸਾਨੂੰ ਇਹਨਾਂ ਤੋਂ ਮੁਕਤੀ ਨਹੀਂ ਮਿਲੀ। ਅਤੇ ਉਹਨਾਂ ਨੂੰ ਮੁਕਤੀ ਇੱਥੋਂ ਹੁਣ ਮਿਲ ਚੁੱਕੀ ਹੈ। ਅਸੀਂ ਹੁਣ ਖੁਦ ਜਾ ਕੇ ਇੱਕ ਘਰ, ਇੱਕ ਪਰਿਵਾਰ ਵਾਲੇ ਐਸੇ ਜਿਨ੍ਹਾਂ ਦੀ ਪਹਿਲਾਂ ਨੂੰਹ ਮਰ ਚੁੱਕੀ ਸੀ, ਉਹਨਾਂ ਮੁੰਡਿਆਂ ਦੂਜਾ ਵਿਆਹ ਕੀਤਾ, ਉਸ ਨੂੰ ਬਹੁਤ ਤੰਗ ਕਰਦੀ ਸੀ ਉਹ। ਉਸ ਤੋਂ ਜਦੋਂ ਉਹਨਾਂ ਦੇ ਘਰੇ ਜਾ ਕੇ ਦੇਖਿਆ ਮਹਾਂਪੁਰਸ਼ਾਂ ਨੇ, ਫਿਰ ਉੱਥੇ ਅਰਦਾਸ ਬੇਨਤੀ ਹੋਈ, ਸਤਸੰਗ ਕੀਤਾ ਅਤੇ ਉਹ ਘਰ ਵਾਲੇ ਹੁਣ ਬਹੁਤ ਸੁਖੀ ਨੇ, ਜਿਹੜੇ ਕਿ ਉਹਨਾਂ ਨੇ ਕੋਈ ਤਾਂਤਰਿਕ ਨਹੀਂ ਸੀ ਛੱਡਿਆ, ਕੋਈ ਐਸੀ ਜਗ੍ਹਾ ਨਹੀਂ ਸੀ ਛੱਡੀ ਜਿਹੜੇ ਕਹਿੰਦੇ ਸੀ ਅਸੀਂ ਉਸ ਦੀ ਗਤੀ ਕਰ ਦਿੰਦੇ ਹਾਂ, ਉਹਦੀ ਗਤੀ ਨਹੀਂ ਹੋਈ। ਉਹ ਭੂਤ ਦੀ ਜੂਨੀ ਦੇ ਵਿੱਚ ਸੀ, ਪ੍ਰੇਤ ਦੀ ਜੂਨੀ ਵਿੱਚ ਸੀ, ਜਿਹੜੀ ਸੰਤਾਂ ਨੇ ਉਹਦੀ ਫਿਰ ਮੁਕਤੀ ਕੀਤੀ ਹੈ। ਹੋਰ ਵੀ ਬਹੁਤ ਸਾਰੀਆਂ ਮੁਕਤੀਆਂ ਇਹਨਾਂ ਨੇ ਕੀਤੀਆਂ ਨੇ। ਮੇਰੇ ਇਹਨਾਂ ਨੂੰ ਸੰਤਾਂ ਨੂੰ ਮਿਲਣ ਤੋਂ ਪਹਿਲਾਂ ਵੀ ਜਿਹੜੇ ਨਾਲ ਦੇ ਬੰਦੇ ਨੇ ਦੱਸਦੇ ਨੇ ਵੀ ਅਸੀਂ ਬਹੁਤ ਥਾਂ 'ਤੇ ਦੇਖਿਆ ਕਿ ਇੱਕ ਥਾਂ 'ਤੇ ਜਿੰਨ ਵੀ ਕੱਢਿਆ ਇਹਨਾਂ ਨੇ, ਉਹ ਜਿੰਨ ਦੀ ਵੀ ਮੁਕਤੀ ਕੀਤੀ ਆ। ਅਤੇ ਹੁਣ ਸੰਤ ਮਨਜਿੰਦਰ ਸਿੰਘ ਜੀ ਬੇਗੋਵਾਲ ਦੋਰਾਹਾ ਲੁਧਿਆਣਾ, ਇਹ ਕਹਿੰਦੇ ਨੇ ਵੀ ਜਿਹੜਾ ਬ੍ਰਹਮ ਗਿਆਨੀ ਹੁੰਦਾ, ਇਹਦੀ ਦ੍ਰਿਸ਼ਟੀ ਜਿਹੜੀ ਆ ਜਦੋਂ ਪੈ ਜਾਵੇ, ਉਹ ਜਗਿਆਸੂ ਦੀ, ਉਹ ਪਰਿਵਾਰ ਦੀ ਉੱਥੇ ਮੁਕਤੀ ਹੋ ਜਾਂਦੀ ਆ। ਕਹਿੰਦੇ ਬ੍ਰਹਮ ਗਿਆਨ ਕੀ ਦ੍ਰਿਸ਼ਟ ਅੰਮ੍ਰਿਤ ਵਰਸੇ। ਹੁਣ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਦੁੱਖਾਂ ਰੋਗਾਂ ਤੋਂ, ਇਹ ਜਿਹੜੇ ਭੂਤ ਪ੍ਰੇਤਾਂ ਨਾਲ ਗ੍ਰਸੇ ਹੋਏ ਨੇ, ਟੈਲੀਫੋਨ ਸਾਨੂੰ ਬਹੁਤ ਆਉਂਦੇ ਨੇ ਇਹਨਾਂ ਦੇ, ਇਸ ਲਈ ਇਹ ਵੀਡੀਓ ਅਸੀਂ ਦੁਬਾਰਾ ਹੁਣ ਪਾ ਰਹੇ ਹਾਂ ਵੀ ਸਾਨੂੰ ਇਹਨਾਂ ਤੋਂ ਮੁਕਤੀ ਦਿਵਾਓ। ਪਹਿਲਾਂ ਇੱਕ ਵੀਡੀਓ ਪਾਈ ਸੀਗੀ ਖਾਸ ਦੇਰ ਪਹਿਲਾਂ, ਹਰ ਕੇ ਨਾਮ ਦੇ ਵਪਾਰੀ ਚੈਨਲ 'ਚ ਆਈ ਸੀ, ਜੋ ਸੰਤ ਮਹਾਂਪੁਰਸ਼ ਜਿੱਥੇ ਕਥਾ ਵੀ ਉਹਨਾਂ ਦੀ ਕਰਦੇ ਨੇ, ਅਤੇ ਉਹਨਾਂ ਤੋਂ ਹੁਣ ਮੁਕਤੀ ਜਿਹੜੀ ਆ ਭੂਤ ਪ੍ਰੇਤਾਂ ਤੋਂ ਤਾਂ ਹੀ ਮਿਲਦੀ ਆ ਜੇ ਕੋਈ ਉਹ ਸੰਤ ਦੀ ਸ਼ਰਨ ਵਿੱਚ ਜਾਊਗਾ। ਸੰਤ ਨੇ, ਬ੍ਰਹਮ ਗਿਆਨੀ ਨੇ ਕਿਸੇ ਨੂੰ ਇਹ ਨਹੀਂ ਕਹਿਣਾ ਤੁਸੀਂ ਅਖੰਡ ਪਾਠ ਕਰਾਓ, ਸਹਿਜ ਪਾਠ ਕਰਾਓ।
ਉਹਨਾਂ ਤਾਂ ਉੱਦਾਂ ਹੀ ਉਹਨਾਂ ਦੀ ਮੁਕਤੀ ਕਰ ਦੇਣੀ ਆ। ਕਿਉਂ ਵੀ ਜਿਹੜੇ ਚਾਹੁੰਦੇ ਨੇ, ਜਿਹੜੇ ਪਰਿਵਾਰ ਇਹਨਾਂ dukhan ਰੋਗਾਂ ਤੋਂ, ਕੀਤੇ ਕਿਰਾਏ ਤੋਂ ਜਾਂ ਭੂਤ ਪ੍ਰੇਤਾਂ ਤੋਂ ਜਿਹੜੇ ਦੁਖੀ ਨੇ, ਆਪਣੇ ਜਿਹੜੇ dukh ਨੇ ਉਹ ਦੂਰ ਕਰਵਾ ਸਕਦੇ ਹਨ। ਆਪਣੇ ਘਰਾਂ ਵਿੱਚ ਸੰਤ ਦੇ ਚਰਨ ਪਵਾ ਕੇ ਘਰ ਨੂੰ ਪਵਿੱਤਰ ਕਰਾ ਸਕਦੇ ਹਨ। ਉਹ ਬਦ ਰੂਹਾਂ ਜਿਹੜੀਆਂ ਨੇ ਉੱਥੋਂ ਫਿਰ ਚਲੇ ਜਾਂਦੀਆਂ, ਦੁਬਾਰਾ ਨਹੀਂ ਆਉਂਦੀਆਂ ਉਹ। ਅਸੀਂ ਬਹੁਤ ਸਾਰੇ ਘਰਾਂ ਵਿੱਚ ਜਾ ਕੇ ਇਹ dukhan ਤਕਲੀਫਾਂ ਤੋਂ ਉਹਨਾਂ ਤੋਂ ਨਿਜਾਤ ਦਵਾ ਚੁੱਕੇ ਹਾਂ। ਅਤੇ ਤੁਸੀਂ ਇਸ ਸੰਤ ਦੀ ਸ਼ਰਨ ਵਿੱਚ ਆਓ ਅਤੇ ਆਪਣੇ dukhan ਛੁਟਕਾ dukhan ਤੋਂ, ਇਹ ਜਿਹੜੇ ਬਦਰੂਹਾਂ ਨੇ ਇਹਨਾਂ ਤੋਂ ਛੁਟਕਾਰਾ ਪਾਓ ਅਤੇ ਉਹਨਾਂ ਦੀ ਆਪ ਵੀ ਮੁਕਤ ਹੋਵੋ ਅਤੇ ਉਹ ਬਦਰੂਹਾਂ ਦੀ ਵੀ ਮੁਕਤੀ ਕਰਾਓ। ਹਾਂਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।